ਹਿੰਦੂ ਸਮਾਜ ਦੇ ਨਾਲ ਪੰਜਾਬ ਦੇ ਵਿੱਚ ਮਤਰੇਈ ਮਾਂ ਵਾਲਾ ਸੁਭਾਅ ਕੀਤਾ ਜਾਂਦਾ।
ਇੱਕ ਡੇਢ ਮਹੀਨੇ ਤੋਂ ਸ਼ਿਵ ਸੈਨਾ ਪੰਜਾਬ ਆ ਜਿਹੜੀ ਇਸ ਮੁੱਦੇ ਨੂੰ ਲੈ ਕੇ ਮਹਾਸ਼ਿਵਰਾਤਰੀ ਨੂੰ ਜ਼ਿਲ੍ਹਾ ਸਤਰ ਮਨਾਉਣ ਦੇ ਲਈ ਤਿਆਰੀਆਂ ਕਰਵਾ ਰਹੀ ਹੈ। ਜਿਹੜੀ ਡੇਢ ਮਹੀਨਾ ਸਰਕਾਰ ਨੂੰ ਬਹੁਤ ਹੁੰਦਾ ਕਿ ਇੱਕ ਕੋਈ ਸੰਗਠਨ ਆ ਕਿ ਸਾਨੂੰ ਕਹਿ ਰਿਹਾ ਵਾ ਕਿ ਇਹਨੂੰ ਆਪਾਂ ਰਾਜ ਸਤਰੀਏ ਤੇ ਇਹਨੂੰ ਆਪਾਂ ਪ੍ਰਦੇਸ਼ ਸਤਰ ਤੇ ਬਣਾਈਏ, ਪਰ ਉਹ ਸਰਕਾਰ ਕੋਈ ਆਈ ਨਹੀਂ।
ਭਗਵੰਤ ਸਿੰਘ ਮਾਨ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਸਾਡਾ ਤਿਉਹਾਰ ਜਿਹੜਾ ਦੇਵਾਦੀ ਦੇਵ ਮਹਾਦੇਵ ਸ਼ਿਵ ਸ਼ੰਕਰ ਭਗਵਾਨ ਜੀ ਦਾ ਮਹਾਸ਼ਿਵਰਾਤਰੀ ਤਿਉਹਾਰ ਹੈ, ਇਹਨੂੰ ਰਾਜ ਸਤਰ ਦੇ ਉੱਤੇ ਜੋਰਾਂ ਸ਼ੋਰਾਂ ਨਾਲ ਮਨਾਇਆ ਜਾਵੇ। ਹਾਲੇ ਤੱਕ ਸਰਕਾਰ ਵੱਲੋਂ ਸਾਨੂੰ ਕੋਈ ਆਸ਼ਵਾਸਨ ਨਹੀਂ ਦਿੱਤਾ ਗਿਆ ਵੀ ਮਨਾਇਆ ਜਾਊ।
ਹਾਲੇ ਤੱਕ ਕੁਝ ਵੀ ਨਹੀਂ ਹੈ, ਜ਼ੀਰੋ ਆ।
ਬਿਲਕੁਲ ਜੀ, ਬਿਲਕੁਲ ਹਾਲੇ ਤੱਕ ਨਹੀਂ ਦਿੱਤਾ ਗਿਆ। ਚਾਹੇ ਧਰਨੇ ਲਾਏ ਜਾਣ, ਪ੍ਰਦਰਸ਼ਨ ਕੀਤਾ ਜਾਵੇ, ਚਾਹੇ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕੀਤਾ ਜਾਵੇ, ਇਹ ਲਗਾਤਾਰ ਜਾਰੀ ਰਹੇਗਾ ਜਦ ਤੱਕ ਸਾਡੇ ਪ੍ਰੋਗਰਾਮ ਨੂੰ ਵੀ ਮਹਾਸ਼ਿਵਰਾਤਰੀ ਨੂੰ ਰਾਜ ਸਤਰ ਤੇ ਨਹੀਂ ਮਨਾਇਆ ਜਾਂਦਾ। 13 ਫਰਵਰੀ ਦਿਨ ਸ਼ੁੱਕਰਵਾਰ ਨੂੰ ਫਗਵਾੜੇ ਠੀਕ 2 ਵਜੇ ਸਰਾਇਆ ਰੋਡ ਸ਼ਿਵ ਮੰਦਿਰ ਤੋਂ ਸ਼ੋਭਾ ਯਾਤਰਾ ਸ਼ੁਰੂ ਹੋਏਗੀ, ਜੋ ਕਿ ਸਾਰੇ ਬਾਜ਼ਾਰਾਂ 'ਚ ਹੁੰਦੀ ਹੋਈ ਉਸੇ ਜਗ੍ਹਾ ਦੇ ਉੱਤੇ ਆ ਕੇ ਆਰਤੀ ਕਰਨ ਤੋਂ ਬਾਅਦ ਸਮਾਪਤ ਹੋਏ।
ਸੋ ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਆਪ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਇਸ ਸਮੇਂ ਅਸੀਂ ਖੜੇ ਹਾਂ ਜੀ ਫਗਵਾੜਾ ਦੇ ਹਨੂਮਾਨਗੜ੍ਹੀ ਮੰਦਿਰ ਤੇ ਮੇਰੇ ਨਾਲ ਸ਼ਿਵ ਸੈਨਾ ਦੇ ਆਗੂ ਖੜੇ ਨੇ, ਸਨਾਤਨੀ ਲੋਕ ਖੜੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਪੰਜਾਬ ਦੇ ਵਿੱਚ ਸੂਬਾ ਸਤਰ ਤੇ ਕਈ ਤਿਉਹਾਰਾਂ ਨੂੰ, ਕਈ ਗੁਰੂਆਂ ਦੇ ਪੀਰਾਂ ਦੇ ਦਿਨਾਂ ਨੂੰ ਮਨਾਇਆ ਜਾਂਦਾ, ਦਿਹਾੜਿਆਂ ਨੂੰ ਮਨਾਇਆ ਜਾਂਦਾ, ਇਸੇ ਕਰਕੇ ਹੁਣ ਹਿੰਦੂ ਸਮਾਜ ਦੇ ਵੱਲੋਂ ਵੀ ਇੱਕ ਮੰਗ ਰੱਖੀ ਜਾ ਰਹੀ ਹੈ ਕਿ ਮਹਾਸ਼ਿਵਰਾਤਰੀ ਨੂੰ ਵੀ ਸੂਬਾ ਪੱਧਰ ਤੇ ਮਨਾਇਆ ਜਾਏ। ਤੇ ਇਸ ਕਰਕੇ ਕਈ ਜਿਹੜੇ ਮੰਗ ਪੱਤਰ ਆ ਉਹ ਐਸਡੀਐਮ ਸਾਹਿਬ ਨੂੰ ਜ਼ਿਲ੍ਹੇ ਸਤਰ ਦੇ ਦਿੱਤੇ ਜਾ ਰਹੇ ਨੇ। ਹੁਣ ਆਖਿਰਕਾਰ ਕਿੱਥੋਂ ਤੱਕ ਗੱਲ ਪਹੁੰਚੀ ਹੈ, ਗੱਲਬਾਤ ਕਰਦੇ ਹਾਂ। ਸਾਰਿਆਂ ਨੂੰ ਜੈ ਸ਼ੰਕਰ ਜੀ, ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਜੀ ਹੁਣ ਮਹਾਸ਼ਿਵਰਾਤਰੀ ਆ ਰਹੀ ਹੈ, ਮਹਾਸ਼ਿਵਰਾਤਰੀ ਦੀ ਜੋ ਕਿ ਹਿੰਦੂ ਸਮਾਜ ਦੇ ਵੱਲੋਂ ਬੜੀ ਮੰਗ ਰੱਖੀ ਗਈ ਹੈ ਕਿ ਇਸ ਨੂੰ ਵੀ ਸੂਬਾ ਸਤਰ ਤੇ ਮਨਾਇਆ ਜਾਏ।
ਜੈ ਸ਼ੰਕਰ ਜੀ, ਜੈ ਸ਼ੰਕਰ ਜੀ।
ਫਸਟ ਆਫ ਆਲ ਇਹ ਕਿ ਤੁਸੀਂ ਇਸ ਗੱਲ ਤੇ ਪੂਰਾ ਦੱਸਿਓ ਕਿ ਕੀ ਮੁੱਦਾ ਕੀ ਹੈ ਜੀ ਇਹ ਸਾਰਾ।
ਅਸੀਂ ਸ਼ਿਵ ਸੈਨਾ ਪੰਜਾਬ ਵੱਲੋਂ ਸਾਰੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਂ ਦੇ ਉੱਤੇ ਇਹ ਮੰਗ ਪੱਤਰ ਦੇ ਰਹੇ ਹਾਂ, ਜਿਸ ਦੇ ਵਿੱਚ ਸਾਡੀ ਇਹ ਮੰਗ ਹੈ ਕਿ ਜਿਸ ਤਰ੍ਹਾਂ ਸਾਰਿਆਂ ਧਰਮਾਂ ਦਾ ਅਸੀਂ ਸਨਮਾਨ ਕਰਦੇ ਹੋਏ ਸਾਰੇ ਹਿੰਦੂ, ਸਿੱਖ, ਮੁਸਲਮਾਨ ਸਾਰੇ ਰਲ ਕੇ ਅਸੀਂ ਇਕੱਠੇ ਉਸ ਧਰਮ ਦੇ ਪ੍ਰੋਗਰਾਮ ਨੂੰ ਜੋ ਰਾਜ ਸਤਰ 'ਤੇ ਮਨਾਇਆ ਜਾਂਦਾ, ਉਹਦੀ ਅਸੀਂ ਸ਼ਲਾਘਾ ਕਰਦੇ ਹਾਂ। ਇਸੇ ਤਰ੍ਹਾਂ ਅਸੀਂ ਸਨਾਤਨੀ ਲੋਕ ਵੀ ਭਗਵੰਤ ਸਿੰਘ ਮਾਨ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਸਾਡਾ ਤਿਉਹਾਰ ਜਿਹੜਾ ਦੇਵਾਦੀ ਦੇਵ ਮਹਾਦੇਵ ਸ਼ਿਵ ਸ਼ੰਕਰ ਭਗਵਾਨ ਜੀ ਦਾ ਮਹਾਸ਼ਿਵਰਾਤਰੀ ਤਿਉਹਾਰ ਹੈ, ਇਹਨੂੰ ਰਾਜ ਸਤਰ ਦੇ ਉੱਤੇ ਜੋਰਾਂ ਸ਼ੋਰਾਂ ਨਾਲ ਮਨਾਇਆ ਜਾਵੇ। ਇਹਦੀ ਮੰਗ ਜਿਹੜੀ ਹੈਗੀ ਹੈ, ਅਸੀਂ ਜ਼ਿਲ੍ਹਾ ਸਤਰ ਦੇ ਉੱਤੇ ਮੰਗ ਪੱਤਰ ਦੇ ਕੇ ਕਰ ਰਹੇ ਹਾਂ ਜੀ।
ਸਭ ਕਿਉਂਕਿ ਦਿਨ ਬਹੁਤ ਘੱਟ ਰਹਿ ਗਏ ਆ ਜੀ, ਤੇ ਤੁਸੀਂ ਇਹ ਗੱਲ ਇਹ ਮੁੱਦਾ ਕਦੋਂ ਸ਼ੁਰੂ ਕੀਤਾ? ਕਿਉਂਕਿ ਇਹਦੀ ਤਿਆਰੀਆਂ 'ਚ ਵੀ ਜੇਕਰ ਸੂਬਾ ਤੌਰ ਤੇ ਸਰਕਾਰ ਅਗਰ ਕਰਦੀ ਵੀ ਤਾਂ ਉਹਨੂੰ ਵੀ ਤਿਆਰੀ 'ਚ ਸਮਾਂ ਚਾਹੀਦਾ ਹੁੰਦਾ, ਤੇ ਤੁਸੀਂ ਕਦੋਂ ਮੰਗ ਪੱਤਰ ਦੇਣਾ ਸ਼ੁਰੂ ਕੀਤਾ ਸੀ ਜਾਂ ਉਹਨਾਂ ਤੱਕ ਗੱਲ ਕਦੋਂ ਪਹੁੰਚਾਉਣੀ ਸ਼ੁਰੂ ਕੀਤੀ ਹੈ ਜੀ?
ਸਾਨੂੰ ਇੱਕ ਮਹੀਨਾ ਡੇਢ ਮਹੀਨਾ ਹੋ ਗਿਆ ਹੈ ਜੀ। ਸਭ ਤੋਂ ਪਹਿਲਾਂ ਅਸੀਂ ਚੰਡੀਗੜ੍ਹ ਤੋਂ ਰੋਪੜ ਤੋਂ ਸ਼ੁਰੂ ਹੋਏ ਸੀਗੇ, ਮੰਗ ਪੱਤਰ ਦਿੱਤਾ ਸੀ, ਸਾਨੂੰ ਮਹੀਨਾ ਹੋ ਗਿਆ। ਅਸੀਂ ਹਰ ਹਫਤੇ, ਹਰ 10 ਦਿਨਾਂ ਬਾਅਦ ਹਰ ਜ਼ਿਲ੍ਹੇ ਦੇ ਵਿੱਚ ਇਹ ਪ੍ਰੋਗਰਾਮ ਕਰਦੇ ਹਾਂ ਔਰ 2 ਤਰੀਕ ਨੂੰ ਅਸੀਂ ਲੁਧਿਆਣੇ ਕਰਕੇ ਆਏ ਹਾਂ।
ਫਗਵਾੜੇ ਕੀਤਾ ਸੀ ਔਰ 10 ਤਰੀਕ ਨੂੰ ਅਸੀਂ ਚੰਡੀਗੜ੍ਹ ਕਰ ਰਹੇ ਹਾਂ, ਭਗਵੰਤ ਮਾਨ ਜੀ ਦੇ ਦਫ਼ਤਰ ਦੇ ਵਿੱਚ ਜਾਂ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾਊਗਾ। ਔਰ 2 ਮਹੀਨੇ ਤੋਂ ਲੱਗੇ ਆ, ਲੇਕਿਨ ਸਰਕਾਰ ਹੁਣ ਕੀ ਸੋਚਦੀ ਹੈ, ਸਰਕਾਰ ਨੂੰ ਤੁਸੀਂ ਸਵਾਲ ਕਰ ਸਕਦੇ ਹੋ। ਲੇਕਿਨ ਸਾਡੀ ਮੰਗ ਇਹ ਲਗਾਤਾਰ ਜਾਰੀ ਰਹੇਗੀ ਜਦ ਤੱਕ ਰਾਜ ਸਤਰ ਦੇ ਉੱਤੇ ਮਹਾਸ਼ਿਵਰਾਤਰੀ ਦਾ ਪ੍ਰੋਗਰਾਮ ਘੋਸ਼ਿਤ ਨਹੀਂ ਕੀਤਾ ਜਾਂਦਾ।
ਤੁਸੀਂ ਕਹਿੰਦੇ ਕਿ 1 ਮਹੀਨਾ 1.5 ਮਹੀਨਾ ਹੋ ਗਿਆ ਤੁਹਾਨੂੰ ਇਸ ਗੱਲ ਦੀ ਗੁਹਾਰ ਲਗਾਉਂਦੇ ਹੋਏ ਕਿ ਇਹਨੂੰ ਰਾਜ ਸਤਰ ਤੇ ਸੂਬਾ ਸਤਰ ਤੇ ਮਨਾਇਆ ਜਾਏ। ਹੁਣ ਤੱਕ ਇਹ ਗੱਲ ਕਿੱਥੋਂ ਤੱਕ ਪਹੁੰਚੀ ਹੈ ਕਿ ਕਿੰਨਾ ਕੁ ਸਰਕਾਰ ਵੱਲੋਂ ਤੁਹਾਨੂੰ ਰਿਸਪੌਂਸ ਆਇਆ ਹੈ ਜਾਂ ਤੁਹਾਨੂੰ ਕੀ ਲੱਗਦਾ ਕਿ ਇਹਦੇ ਤੇ ਹੁਣ ਕੰਮ ਹੋ ਰਿਹਾ ਕਿ ਨਹੀਂ ਹੋ ਰਿਹਾ?
ਹਾਲੇ ਤੱਕ ਸਰਕਾਰ ਵੱਲੋਂ ਸਾਨੂੰ ਕੋਈ ਆਸ਼ਵਾਸਨ ਨਹੀਂ ਦਿੱਤਾ ਗਿਆ ਵੀ ਮਨਾਇਆ ਜਾਊ।
ਹਾਲੇ ਤੱਕ ਕੁਝ ਵੀ ਨਹੀਂ ਹੈ, ਜ਼ੀਰੋ ਆ।
ਬਿਲਕੁਲ ਜੀ, ਬਿਲਕੁਲ, ਹਾਲੇ ਤੱਕ ਨਹੀਂ ਦਿੱਤਾ ਗਿਆ। ਔਰ ਲੇਕਿਨ ਸਾਡੀ ਪੁਰਜੋਰ ਮੰਗ ਆ, ਅਗਰ ਇਹ ਨਹੀਂ ਮੰਨੀ ਜਾਊਗੀ, ਸ਼ਿਵਰਾਤਰੀ ਨਿਕਲ ਵੀ ਜਾਊਗੀ, ਉਹਦੇ ਬਾਵਜੂਦ ਵੀ ਇਹ ਪੂਰਾ ਸਾਲ ਮੰਗ ਅਸੀਂ ਸਰਕਾਰ ਅੱਗੇ ਰੱਖਦੇ ਰਵਾਂਗੇ। ਹਾਲੇ ਤੱਕ ਮੰਗ ਪੱਤਰ ਤੱਕ ਇਹ ਜਾਰੀ ਸੀ, ਗਾਂਹ ਤੋਂ ਗਾਂਹ ਇਹ ਹੋਰ ਰੋਸ ਸਰੂਪ ਦੇ ਵਿੱਚ ਚਾਹੇ ਧਰਨੇ ਲਾਏ ਜਾਣ, ਪ੍ਰਦਰਸ਼ਨ ਕੀਤਾ ਜਾਵੇ, ਚਾਹੇ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕੀਤਾ ਜਾਵੇ, ਇਹ ਲਗਾਤਾਰ ਜਾਰੀ ਰਹੇਗਾ ਜਦ ਤੱਕ ਸਾਡੇ ਪ੍ਰੋਗਰਾਮ ਨੂੰ ਵੀ ਮਹਾਸ਼ਿਵਰਾਤਰੀ ਨੂੰ ਰਾਜ ਸਤਰ ਤੇ ਨਹੀਂ ਮਨਾਇਆ ਜਾਂਦਾ।
ਕਿਉਂਕਿ ਕਈ ਕਈ ਸ਼ਹਿਰਾਂ ਵਿੱਚ ਇਹ ਵੀ ਗੱਲ ਹੋਈ, ਉਹ ਕਹਿੰਦੇ ਕਿ ਹਿੰਦੂ ਧਰਮ ਦੇ ਨਾਲ ਵੱਖਪਾਤ ਕਿਤੇ ਨਾ ਕਿਤੇ ਕੀਤਾ ਜਾ ਰਿਹਾ ਕਿ ਜੇਕਰ ਦੂਸਰੇ ਧਰਮਾਂ ਦੇ ਇਸ ਤਰੀਕੇ ਨਾਲ ਦਿਹਾੜੇ ਮਨਾਏ ਜਾ ਰਹੇ ਨੇ ਤਾਂ ਹਿੰਦੂ ਸਮਾਜ ਦੇ ਦੇਵਾਦੀ ਦੇਵ ਮਹਾਦੇਵ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਉਹ ਨਹੀਂ ਮਨਾਇਆ ਗਿਆ, ਤਾਂ ਫਿਰ ਕਿਤੇ ਨਾ ਕਿਤੇ ਹਿੰਦੂ ਸਮਾਜ ਦਾ ਵੱਖਪਾਤ ਹੁੰਦਾ ਹੋਇਆ ਨਜ਼ਰ ਆਏਗਾ। ਤੁਹਾਨੂੰ ਲੱਗਦਾ ਇਸ ਤਰ੍ਹਾਂ ਕੁਝ?
ਉਹ ਤਾਂ ਹੈ ਹੀ ਹੈ ਜੀ। ਤੁਸੀਂ ਦੇਖਿਆ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, 40% ਹਿੰਦੂ ਵੋਟਰ ਹੋਣ ਦੇ ਬਾਵਜੂਦ ਸਾਡੇ ਨਾਲ ਮਤਰੇਈ ਮਾਂ ਵਾਲਾ ਕੀਤਾ ਜਾਂਦਾ ਹੈ। ਅਸੀਂ ਬਹੁਤ ਜ਼ੋਰ ਲਾਉਂਦੇ ਹਾਂ, ਹਿੰਦੂ ਸਮਾਜ ਸਾਰਿਆਂ ਨਾਲੋਂ ਜ਼ਿਆਦਾ ਵਪਾਰੀ ਆ, ਉਹ ਟੈਕਸ ਸਭ ਤੋਂ ਵੱਧ ਦਿੰਦਾ, ਹਿੰਦੂ ਸਮਾਜ ਵੋਟਾਂ ਸਰਕਾਰ ਨੂੰ ਪਾਉਂਦਾ, ਲੇਕਿਨ ਸਾਡੀਆਂ ਵੋਟਾਂ ਨੂੰ ਇਗਨੋਰ ਕੀਤਾ ਜਾਂਦਾ, ਜਦ ਕਿ 40% ਸਾਡੇ ਹਿੰਦੂ ਹੈਗੇ ਆ। ਅਸੀਂ ਹਰ ਵਾਰੀ ਇਹੀ ਮੰਗ ਕਰਦੇ ਹਾਂ ਕਿ ਹਿੰਦੂ ਸਮਾਜ ਦੇ ਨਾਲ ਪੰਜਾਬ ਦੇ ਵਿੱਚ ਮਤਰੇਈ ਮਾਂ ਵਾਲਾ ਸੁਭਾਅ ਕੀਤਾ ਜਾਂਦਾ ਹੈ।
ਚੱਡਾ ਜੀ, ਤੁਸੀਂ ਨਾਲ ਖਲੋਤੇ ਹੋ ਜੀ, ਕਿਉਂਕਿ ਇਹ ਮੰਗ ਜਿਹੜੀ ਇੱਕ ਤਰੀਕੇ ਨਾਲ ਰੱਖੀ ਗਈ ਹੈ, ਲੇਕਿਨ ਸਮਾਂ ਬਹੁਤ ਘੱਟ ਰਹਿ ਗਿਆ। ਤੁਹਾਨੂੰ ਕੀ ਲੱਗਦਾ ਕਿ ਇਹ ਤੋਂ ਪਹਿਲਾਂ ਮੁੱਦਾ ਚੁੱਕਣਾ ਚਾਹੀਦਾ ਸੀਗਾ ਜਾਂ ਹੁਣ ਕੀ ਲੱਗਦਾ ਤੁਹਾਨੂੰ?
ਦੇਖੋ ਜੀ, 1-1.5 ਮਹੀਨੇ ਤੋਂ ਸ਼ਿਵ ਸੈਨਾ ਪੰਜਾਬ ਆ ਜਿਹੜੀ ਇਸ ਮੁੱਦੇ ਨੂੰ ਲੈ ਕੇ ਮਹਾਸ਼ਿਵਰਾਤਰੀ ਨੂੰ ਜ਼ਿਲ੍ਹਾ ਸਤਰ ਮਨਾਉਣ ਦੇ ਲਈ ਤਿਆਰੀਆਂ ਕਰਵਾ ਰਹੀ ਹੈ। ਜਿਹੜੀ 1.5 ਮਹੀਨਾ ਸਰਕਾਰ ਨੂੰ ਬਹੁਤ ਹੁੰਦਾ ਕਿ ਇੱਕ ਕੋਈ ਸੰਗਠਨ ਆ ਕਿ ਸਾਨੂੰ ਕਹਿ ਰਿਹਾ ਵਾ ਕਿ ਇਹਨੂੰ ਆਪਾਂ ਰਾਜ ਸਤਰੀਏ ਤੇ ਇਹਨੂੰ ਆਪਾਂ ਪ੍ਰਦੇਸ਼ ਸਤਰ ਤੇ ਬਣਾਈਏ, ਪਰ ਉਹ ਸਰਕਾਰ ਕੋਈ ਆਈ ਨਹੀਂ। ਤੇ ਮੈਂ ਤਾਂ ਸਿਰਫ ਇਹੀ ਮੰਗ ਕਰਨਾ ਚਾਹੁੰਦਾ ਕਿ ਚਲੋ ਜੇ ਭਗਵੰਤ ਮਾਨ ਸਰਕਾਰ ਨੇ ਹਿੰਦੂ ਧਰਮ ਦੇ ਲਈ ਇਹ ਕੋਈ ਨਹੀਂ ਸੋਚਿਆ ਕਿ ਮੈਂ ਨਹੀਂ ਜੀ ਇਹਨਾਂ ਨੂੰ ਕਰਨਾ, ਕੋਈ ਲਾਰੇ ਲੱਪੇ ਲਾਈ ਜਾਂਦਾ ਜਾਂ ਕੁਛ ਨਹੀਂ ਕਰਨਾ, ਤਾਂ ਮੈਂ ਤੁਹਾਡੇ ਚੈਨਲ ਰਾਹੀਂ ਭਗਵੰਤ ਮਾਨ ਸਰਕਾਰ ਨੂੰ ਇਹ ਸਿਰਫ ਅਪੀਲ ਕਰਨਾ ਚਾਹੁੰਦਾ ਕਿ ਜਿਹੜੀ ਮਹਾਸ਼ਿਵਰਾਤਰੀ ਪਰਵ ਹਰ ਸ਼ਹਿਰ ਦੇ ਵਿੱਚ ਨਿਕਲਿਆ ਜਾਂਦਾ, ਘੱਟੋ ਘੱਟ ਉੱਥੇ ਆਪਣੇ ਡੀਸੀ ਰੈਂਕ ਦੇ, ਐਸਐਸਪੀ ਰੈਂਕ ਦੇ ਅਧਿਕਾਰੀਆਂ ਨੂੰ ਭੇਜਿਆ ਜਾਵੇ ਕਿ ਉਹ ਇੱਕ ਸਰਕਾਰੀ ਤੌਰ ਦੇ ਉੱਤੇ ਇੱਕ ਸਨਮਾਨ ਤਾਂ ਕਰ ਸਕਣ ਸ਼ੋਭਾ ਯਾਤਰਾ ਦਾ, ਕਿ ਤੁਹਾਡੀਆਂ ਪਾਲਿਸੀਆਂ ਕੱਲ੍ਹ ਨੂੰ ਕੀ ਹੋਣੀਆਂ, ਤੁਸੀਂ ਮਨਾਉਣਾ ਨਹੀਂ ਮਨਾਉਣਾ ਤੁਹਾਡੇ ਉੱਤੇ ਡਿਪੈਂਡ ਆ, ਪਰ ਜਿਹੜਾ ਡੀਸੀ ਆ ਜਾਂ ਐਸਐਸਪੀ ਕੋਈ ਵੱਡਾ ਅਧਿਕਾਰੀ ਆਵੇ, ਸ਼ੋਭਾ ਯਾਤਰਾ ਦਾ ਸਰਕਾਰੀ ਤੌਰ ਤੇ ਸਵਾਗਤ ਜ਼ਰੂਰ ਕਰੇ।
ਬਿਲਕੁਲ। ਤੁਸੀਂ ਕੀ ਹੁਣ ਮੰਗ ਦੇ ਅਕੋਰਡਿੰਗ ਜੇਕਰ ਮੈਂ ਗੱਲ ਕਰਾਂ ਕਿ ਕੀ ਚਾਹੁੰਦੇ ਹੋ ਕਿ ਕਿਸ ਤਰੀਕੇ ਨਾਲ ਮਨਾਇਆ ਜਾਏ, ਸਰਕਾਰ ਕੀ ਅੱਗੇ ਆ ਕੇ ਐਫਰਟ ਕਰੇ, ਕਿਸ ਤਰੀਕੇ ਨਾਲ ਕੋਈ ਸਤਸੰਗ ਰੱਖੇ ਜਾਂ ਕੀ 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 ਕਰਾਇਆ ਜਾਏ ਜੀ?
ਦੇਖੋ ਜੀ, ਸਰਕਾਰ ਨੂੰ ਤਾਂ ਇਸ ਟਾਈਮ ਜਗਾਉਣ ਦੀ ਲੋੜ ਆ ਕਿ ਜਿਹੜੀ ਸਨਾਤਨੀਆਂ ਦੀ ਇਹ ਮੰਗ ਆ, ਦੇਖੋ ਕੋਈ ਮੰਗ ਤਾਂ ਬਹੁਤ ਵੱਡੀ ਹੈ ਨਹੀਂ ਕਿ ਮਹਾਸ਼ਿਵਰਾਤਰੀ ਜਿਹੜਾ ਪਰਵ ਆ ਪੂਰੇ ਦੇਸ਼ ਭਰ ਵਿੱਚ ਨਹੀਂ, ਪੂਰੇ ਵਿਦੇਸ਼ਾਂ ਵਿੱਚ ਵੀ ਮਨਾਇਆ ਜਾਂਦਾ ਆ।
ਦੇਸ਼ਾਂ ਵਿਦੇਸ਼ਾਂ 'ਚ ਮਨਾਇਆ।
ਜੇ ਇਸ ਨੂੰ ਸਾਡੀ ਇਹੀ ਮੰਗ ਆ ਕਿ ਜ਼ਿਲ੍ਹੇ ਦੇ ਜਿਹੜੇ ਉੱਚ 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 ਅਧਿਕਾਰੀ ਆ ਜਿਹੜੇ, ਕਿ ਉਹ ਆਪਣੇ ਜ਼ਿਲ੍ਹੇ ਦੇ ਵਿੱਚ ਇਸ ਸ਼ੋਭਾ ਯਾਤਰਾ ਨੂੰ ਪੂਰੇ ਰਾਜ੍ਯ ਸਨਮਾਨ ਦੇ ਨਾਲ, ਜ਼ਿਲ੍ਹੇ ਦੇ ਸਨਮਾਨ ਦੇ ਨਾਲ ਇਹਦਾ ਸਵਾਗਤ ਕਰਨ, ਇਹਦੇ ਵਿੱਚ ਆਉਣ। ਦੇਖੋ, ਕੋਈ ਵੱਡੀ ਮੰਗ ਨਹੀਂ ਆ, ਸਰਕਾਰ ਨੂੰ ਸਿਰਫ ਜਗਾਉਣ ਦੀ ਲੋੜ ਆ।
ਜੇ ਫਗਵਾੜੇ ਦੀ ਗੱਲ ਕਰੀਏ ਕਿ ਫਗਵਾੜੇ ਸ਼ਹਿਰ ਦੇ ਵਿੱਚ ਕਦੋਂ ਸ਼ੋਭਾ ਯਾਤਰਾ, ਕਿਉਂਕਿ ਸ਼ੋਭਾ ਯਾਤਰਾ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਉਹ ਕਦੋਂ ਸ਼ੋਭਾ ਯਾਤਰਾ ਤੇ ਕੀ ਕੀ ਪ੍ਰੋਗਰਾਮਸ ਨੇ ਜੀ?
13 ਤਰੀਕ ਨੂੰ, 13 ਫਰਵਰੀ ਦਿਨ ਸ਼ੁੱਕਰਵਾਰ ਨੂੰ ਫਗਵਾੜੇ ਠੀਕ 2 ਵਜੇ ਸਰਾਇਆ ਰੋਡ ਸ਼ਿਵ ਮੰਦਿਰ ਤੋਂ ਸ਼ੋਭਾ ਯਾਤਰਾ ਸ਼ੁਰੂ ਹੋਏਗੀ, ਜੋ ਕਿ ਸਾਰੇ ਬਾਜ਼ਾਰਾਂ 'ਚ ਹੁੰਦੀ ਹੋਈ ਉਸੇ ਜਗ੍ਹਾ ਦੇ ਉੱਤੇ ਆ ਕੇ ਆਰਤੀ ਕਰਨ ਤੋਂ ਬਾਅਦ ਸਮਾਪਤ ਹੋਏ। ਤੋਂ ਬਾਅਦ ਮੈਂ ਬੇਨਤੀ ਕਰੂੰਗਾ ਸਾਰੇ ਸ਼ਿਵ ਭਗਤਾਂ ਨੂੰ, ਸਾਰੇ ਧਰਮਾਂ ਦੇ ਸਮਾਜਾਂ ਦੇ ਲੋਕਾਂ ਨੂੰ ਉਸ ਸ਼ੋਭਾ ਯਾਤਰਾ 'ਚ ਵੱਧ ਚੜ੍ਹ ਕੇ ਹਿੱਸਾ ਲਓ। ਔਰ ਇਸੇ ਤਰ੍ਹਾਂ ਮੈਂ ਪ੍ਰਸ਼ਾਸਨ ਨੂੰ ਵੀ ਅਪੀਲ ਕਰੂੰਗਾ, ਉਸ ਸ਼ੋਭਾ ਯਾਤਰਾ ਦੀ ਸ਼ੋਭਾ ਨੂੰ ਵਧਾਉਣ ਦੇ ਲਈ ਪ੍ਰਸ਼ਾਸਨਿਕ ਲੈਵਲ ਦੇ ਉੱਤੇ ਜਿੰਨੇ ਵੀ ਅਫਸਰ ਆ ਉਹ ਸ਼ੋਭਾ ਯਾਤਰਾ ਜ਼ਰੂਰ ਸ਼ਾਮਲ ਹੋਣ।
ਸੋ ਦੇਖ ਸਕਦੇ ਹੋ ਜਿੱਥੇ ਕਿ ਸ਼ਿਵ ਸੈਨਾ ਪੰਜਾਬ ਦੇ ਵੱਲੋਂ ਇੱਕ ਜਿਹੜਾ ਮੁਹਿੰਮ ਕਹਿ ਲਓ ਕਿ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ ਕਿ ਮਹਾਂ ਸ਼ਿਵਰਾਤਰੀ ਨੂੰ ਜਿਹੜਾ ਸੂਬਾ ਪੱਧਰ ਤੇ ਮਨਾਇਆ ਜਾਏ। ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਜਿਹੜਾ ਮੰਗ ਪੱਤਰ ਅਲੱਗ-ਅਲੱਗ ਜ਼ਿਲ੍ਹੇ ਵਿੱਚ ਐਸਡੀਐਮ ਸਾਹਿਬ ਨੂੰ ਜਾਂ ਕਿ ਮੁੱਖ ਮੰਤਰੀ ਪੰਜਾਬ ਤੱਕ ਪਹੁੰਚਾਉਣ ਦੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਮਹਾਂ ਸ਼ਿਵਰਾਤਰੀ ਤਿਉਹਾਰ ਨੂੰ, ਇਸ ਪਰਬ ਨੂੰ ਵੀ ਜਿਹੜਾ ਉਹ ਸੂਬਾ ਪੱਧਰੀ ਤੌਰ ਤੇ ਮਨਾਇਆ ਜਾਏ। ਲੇਕਿਨ ਆਖਿਰਕਾਰ ਹਾਲੇ ਤੱਕ ਫਿਲਹਾਲ ਤੱਕ ਇਹਨਾਂ ਨੂੰ ਕੋਈ ਵੀ ਇਹੋ ਜਿਹਾ ਆਸ਼ਵਾਸਨ ਨਹੀਂ ਮਿਲਿਆ। ਬਾਕੀ ਸਰਕਾਰ ਕੀ ਇਹਦੇ ਤੇ ਰਿਐਕਟ ਕਰਦੀ ਹੈ, ਸਰਕਾਰ ਦਾ ਕੀ ਜਵਾਬ ਆਉਂਦਾ, ਇਹ ਦੇਖਣਾ ਹੋਏਗਾ। ਜੋ ਵੀ ਅਪਡੇਟ ਹੋਏਗੀ ਤੁਹਾਡੇ ਤੱਕ ਸਾਂਝੀ ਕਰਦੇ ਰਹਾਂਗੇ। ਬਾਕੀ ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਵੀ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।